ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਇੱਕ ਵੈੜ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਰਹਿੰਦੀ ਹੈ, ਜਰਸੀ ਆ ਬਾਈ, ਟੌਪ ਬਰੀਡ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਬਾਈ ਚੜ੍ਹਦੀ ਕਲਾ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਹੈਗੇ ਜੀ ਆਪਣੇ।
ਮੋਬਾਈਲ ਨੰਬਰ ਜੀ?
ਤਿਰਾਨਵੇਂ ਪੰਜ ਸੌ ਚੌਵੀ ਤੇਰਾਂ ਨੌ ਸੌ ਤਰਵੰਜਾ ਜੀ।
ਠੀਕ ਆ ਬਾਈ। ਤੇ ਬਾਈ ਜੀ ਬੈਠ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਪਹਿਲੀ ਗੱਲ ਤਾਂ ਆਪਣੀ ਹੋਮ ਬਰੀਡ ਹੈਗੀ ਇਹ।
ਓਕੇ, ਠੀਕ ਆ।
ਹਾਂਜੀ, ਇਹ ਮੰਨ ਕੇ ਚੱਲੋ ਵੀ ਦੋ ਕੁ ਸਾਲਾਂ ਦੇ ਵਿੱਚੋਂ ਅੱਜ ਪੰਦਰਾਂ ਵੀਹ ਕੁ ਦਿਨ ਇਹਦੇ ਘੱਟ ਹੈਗੇ ਏਜ ਦੇ।
ਓਕੇ ਬਾਈ।
ਹਾਂਜੀ,
ਹੂੰ ਤੇ ਮੰਨ ਕੇ
ਆਰਡਰ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਚੰਗੀ ਹੈਗੀ ਜਿੰਨੀ ਕਹਿ ਦਈਏ।
ਪਹਿਲਾ ਸੂਆ ਸੂੰ ਪਹਿਲਾ ਸੂਆ ਸੂੰਦੀ ਹੈ।
ਹਾਂ ਵੀਰੇ, ਪਹਿਲਾ ਸੂਆ ਸੂਗੀ ਜੀ।
ਠੀਕ ਆ ਬਾਈ।
ਇਹਦੀ ਮਾਂ ਪਵਲੋ ਦੀ ਹੈਗੀ ਏਵੀਐਸ ਦੀ, ਇਹ ਚਾਲੀ ਇੱਕ ਅਠੱਤੀ ਦੀ ਹੈਗੀ।
ਠੀਕ ਆ। ਠੀਕ ਆ ਬਾਈ।
ਤੇ ਅੱਗੇ ਇਹਦੇ ਵਰਲਡ ਵਾਈਡ ਦਾ ਚੈਡਰ ਬੁੱਲ ਲੱਗਿਆ ਵਾਗਾ।
ਠੀਕ ਆ ਬਾਈ, ਜਿਹੜੇ ਤੋਂ ਗੱਭਣ।
ਹਾਂਜੀ ਹਾਂ, ਤੇ ਸੱਤ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਹੈਗੇ।
ਹੂੰ ਅੱਜ ਕਿੰਨੀ ਹੋ ਗਈ ਵੀਰੇ?
ਅੱਜ ਦੋ ਤਰੀਕ ਹੈ ਜੀ।
ਅੱਜ ਦੋ ਤਰੀਕ ਆ, ਸੱਤ ਤਰੀਕ ਨੂੰ ਕਰਮ ਵਾਲੀ ਦੇ ਦਿਨ ਪੂਰੇ ਆ।
ਮੰਨ ਕੇ ਚੱਲੋ ਕੁਛ ਕੁ ਦਿਨ ਇਹਨੇ ਉੱਤੇ ਕੱਢ ਲੈਣੇ ਬੱਚੀ ਨੇ, ਦਸ ਕੁ ਦਿਨ ਦੇ ਲਗਭਗ ਹਜੇ ਵੈੜ ਸੂੰਦੀ ਨਹੀਂ ਗੀ ਇਹ।
ਠੀਕ ਆ ਬਾਈ। ਹੂੰ
ਥੱਲੇ ਥੁੱਲੇ ਦੀ ਚੜਾਈ ਚੜੂਈ ਤਾਂ ਬਾਹਲੀ ਜ਼ਿਆਦਾ ਕੰਪੈਕਟ ਫਿਟਿੰਗ ਵਾਲਾ ਆਰਡਰ ਹੈਗਾ, ਬਾਹਲੀ ਜ਼ਿਆਦਾ ਚੰਗੀ ਆ।
ਕਿਆ ਬਾਤ ਆ ਬਾਈ, ਬੜੀ ਬਰੀਡ ਆ ਨਾ ਕਰਮ ਵਾਲੀ ਤੇ। ਲੈ ਲੈ ਬਰੀਡ ਚੈੱਕ ਕਰੋ, ਇੱਕ ਨੰਬਰ ਆ, ਕੋਕਾ ਪੀਸ ਹੀ ਆ ਬਾਈ, ਜਮਾ ਸਿਰਾ ਯਾਰ ਹਨਾ।
ਐਨ ਕੋਕਾ ਪੀਸ ਹੀ ਆ ਜਿਹਨੂੰ ਕਹਿ ਦਈਏ ਆਪਾਂ।
ਤੇ ਕਿੰਨਾ ਰਿਕਾਰਡ ਆ ਜੀ ਮਾਂ ਦਾ?
ਪੂਰੀ ਫੁੱਲ ਹੀ ਰੀਜਨ ਆਪਾਂ ਲਈ ਵੀ, ਆਪਾਂ ਨੂੰ ਤਾਂ ਥੋੜੀ ਜਿਹੀ ਮਜਬੂਰੀ ਆ ਤਾਂ ਵੇਚਦੇ ਆ ਆਪਾਂ।
ਮਾਂ ਦਾ ਕਿੰਨਾ ਕੁ ਰਿਕਾਰਡ ਆ? ਹੂੰ
ਤੇ ਮਾਂ ਬਾਈ ਕਹਿਣ ਨੂੰ ਤਾਂ ਚਾਹੇ ਪੈਂਤੀ ਕਹੀ ਚੱਲ, ਆਪਾਂ ਜਿਹੜਾ ਜੈਨੂਅਲ ਚੋਇਆ ਹੈਗਾ ਪਹਿਲੇ ਸੂਏ ਆਪਣੇ ਕੋਲੇ ਛੱਬੀ ਕਿਲੋ ਦੁੱਧ ਦਿੱਤਾ, ਛੱਬੀ ਤੋਂ ਸਤਾਈ ਕਿਲੋ।
ਹੂੰ ਹੂੰ ਓਕੇ
ਸੈਕੰਡ ਟਾਈਮਰ ਆਪਣੇ ਕੋਲੇ ਤੀਹ ਕਿਲੋ ਤੇ ਪਹੁੰਚੀ ਹੈ ਜੀ।
ਓਕੇ ਬਾਈ, ਠੀਕ ਆ।
ਹਾਂਜੀ,
ਬਿਊਟੀ ਚੈੱਕ ਕਰੋ, ਕੰਨ, ਬਰੀਡ, ਬੋਦੀ, ਟੋਆ ਟੂਆ, ਕਲਰ ਕੁਲਰ ਬੜਾ ਚੰਗਾ, ਉੱਤੋਂ ਪੱਧਰਾ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਪੂਰੀ ਪਲੀ ਵੀ ਆ।
ਸਟਰਕਚਰ ਤਾਂ ਇੰਨਾ ਜ਼ਿਆਦਾ ਸੋਹਣਾ ਜਿੰਨਾ ਕਹਿ ਦਈਏ ਆਪਾਂ।
ਸਹੀ ਗੱਲ ਆ, ਹੱਲੇ ਕੱਚੀ ਕੱਚੀ ਆ।
ਲੱਤਾਂ ਦੀ ਖੜਨੀ ਸਿੱਧੀ,
ਹੂੰ ਸਹੀ ਗੱਲ ਆ,
ਤੇ ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਤਾਂ ਬਹੁਤ ਜ਼ਿਆਦਾ ਚੰਗੀ ਹੈਗੀ ਜਿੰਨੀ ਕਹਿ ਦਈਏ ਆਪਾਂ।
ਬਹੁਤ ਜ਼ਿਆਦਾ ਚੰਗੀ। ਹੂੰ ਤੋਰਾ ਤੂਰਾ ਵੀ ਇੱਕ ਨੰਬਰ ਆ ਕਿ ਨਹੀਂ? ਲੇਵੇ ਦੀ ਫਿਟਿੰਗ ਚੈੱਕ ਕਰ ਯਾਰ, ਕਮਾਲ ਦੀ ਆ।
ਮੰਨ ਲਓ ਆਪਾਂ ਮਾੜਾ ਜਿਹਾ ਪੱਕੇ ਥਾਂ ਚੋਂ ਇੱਧਰ ਕੱਢ ਲਿਆਉਣੇ ਹੈਗੇ,
ਹੂੰ ਲੈ ਬਈ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ, ਆਰਡਰ ਕਮਾਲ ਦਾ, ਖਾਣ ਪੂਣ ਬਹੁਤ ਚੰਗਾ ਕੱਢਦੀ ਹੁੰਦੀ ਆ।
ਬਾਹਲੀ ਜ਼ਿਆਦਾ ਚੰਗੀ ਹੈਗੀ ਡਾਕਟਰ ਜਿੰਨੀ ਕਹਿ ਦਈਏ ਆਪਾਂ।
ਹੂੰ ਜਿੰਨੀ ਜਿੰਨੀ ਸਲਾਹਤਾ ਕਰ ਲਾ ਉਨੀ ਥੋੜੀ।
ਥੱਲੇ ਥੁੱਲੇ ਦੀ ਤਾਂ ਬਾਹਲੀ ਜ਼ਿਆਦਾ ਸਾਫ਼ ਆ, ਜਿੰਨੀ ਸਹਾਇਤਾ ਕਰਦੇ ਉਨੀ ਥੋੜੀ ਹੈਗੀ।
ਡਾਇਮੰਡ ਪੀਸ ਆ, ਚੀਜ਼ ਆ ਇੱਕ ਨਗੀਨਾ ਤੇ ਲੈ।
ਜਿਹੜੀ ਚੀਜ਼ ਕਹਿਤੀ, ਜਿਹੜਾ ਬੰਦੇ ਨੇ ਕੋਈ ਟੈਸਟ ਕਰਵਾਉਣਾ ਕਰਵਾ ਸਕਦਾ, ਦਿੱਕਤ ਹੀ ਨਹੀਂ ਕੋਈ। ਆਰਡਰ ਕੰਪੈਕਟ ਰੱਖੂਗੀ, ਬਾ ਬਾਹਲਾ ਆਪਾਂ ਕਹਿੰਦੇ ਨਹੀਂਗੇ।
ਠੀਕ ਆ। ਹੂੰ ਹੂੰ
ਅਗਲਾ ਆਪਦੀ ਸਮਾਈ ਤੇ ਪੱਚੀ ਕਿਲੋ ਦੁੱਧ ਦਾ ਐਸਟੀਮੇਟ ਹੈ ਬੈਠ ਚਵਾ ਦੂਗੀ,
ਠੀਕ ਆ ਬਾਈ। ਹੂੰ
ਘੱਟ ਸਾਂਭ ਲੂਗਾ ਹੋਏ ਜਾਂ ਚਵਾ ਦੂਗੀ, ਵਧੀਆ ਸਾਂਭ ਲੂਗਾ ਹੋਏ ਜਾਂ ਚਵਾ ਦੂਗੀ, ਪਰ ਬਰੀਡਿੰਗ ਵਾਲੇ ਪਾਸੇ ਇੱਕ ਨੰਬਰ ਹੈਗੀ।
ਸਹੀ ਗੱਲ ਆ।
ਮੰਨ ਕੇ ਚਲੋ ਜੇ ਦੋ ਦੰਦ ਨਾ ਦੋ ਦੰਦ ਵਹਿੜਾਂ ਦੇ ਵਿੱਚ ਕੰਪੀਟੀਸ਼ਨ ਚ ਪਾਉਣੀ ਹੋਵੇ ਨਾ ਤੇ ਪੋਜੀਸ਼ਨ ਹਾਸਲ ਆ ਇਹਦੀ, ਕੋਈ ਐ ਨਹੀਂ ਹੈਗਾ ਵੀ ਬਰੀਡਿੰਗ ਦੇ ਵਿੱਚੋਂ ਫੇਲ ਹੋ ਜੂਗੀ।
ਹੂੰ ਸਹੀ ਗੱਲ ਆ। ਹੂੰ ਸਹੀ ਗੱਲ ਆ ਬਾਈ, ਖੜਨੀ ਖੁੜਨੀ ਚੈੱਕ ਕਰ ਹਨਾ।
ਸਟਰਕਚਰ ਬਹੁਤ ਜ਼ਿਆਦਾ ਸੋਹਣਾ ਹੈਗਾ।
ਸਹੀ ਗੱਲ ਆ।
ਤੇ ਬਾਕੀ ਸੀਮਨ ਡਿਟੇਲ ਤਿੰਨ ਪੀੜ੍ਹੀਆਂ ਤੱਕ ਦੀ ਪਈ ਹੈਗੀ, ਇਹਦੋਂ ਅੱਗੇ ਦੀ ਵੀ ਲੈ ਲੈ ਆਪਣੇ ਤੋਂ ਚਾਹੇ ਬੰਦਾ।
ਹੂੰ ਓਕੇ ਬਾਈ, ਕੀ ਮੁੱਲ ਆ ਜਾਇਜ਼?
ਹਾਂਜੀ, ਮੁੱਲ ਬਾਈ ਕੋਈ ਡੇਢ ਨਹੀਂ, ਜਿਹੜਾ ਦੇਣ ਲੈਣ ਵਾਲਾ ਮੁੱਲ ਇੱਕ ਲੱਖ ਤੀਹ ਹਜ਼ਾਰ ਰੁਪਏ ਵਿੱਚੋਂ ਮਾਨਤਾਨ ਕਰ ਦਿਆਂਗੇ ਜੀ।
ਹੂੰ ਇੱਕ ਲੱਖ ਤੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ।
ਬਸ ਜਿਹੜੇ ਭਰਾ ਨੇ ਬਰੀਡ ਤੇ ਕੰਮ ਕਰਨਾ ਹੋਵੇ ਉਹੀ ਕਾਲ ਕਰੇ ਹਨਾ। ਇੱਕ ਅਗਲੇ ਵਿੱਚ ਅੱਖਾਂ 'ਚ ਡਾਂਗਾਂ ਜੀਆਂ ਮਾਰਨ ਵਾਲੇ ਆ, ਚੰਗੀ ਵਹਿੜ ਆ, ਚੰਗੀ ਬਰੀਡ ਆ ਤੇ ਰੇਟ ਵੀ ਚੰਗਾ ਹੀ ਇਹਦਾ।
ਹੂੰ ਹੂੰ ਸਹੀ ਗੱਲ ਆ ਬਾਈ। ਹੂੰ ਬਾਈ ਇਹ ਜਿਹੀਆਂ ਚੀਜ਼ਾਂ ਮਿਲਦੀਆਂ ਨਹੀਂ ਪਰਮਿੰਦਰ ਕਿ ਨਹੀਂ?
ਬਾਕੀ ਆਮ ਬੰਦਾ ਕਹਿੰਦਾ ਬਾਈ ਬਾਹਲੀ ਛੋਟੀ ਹਾਈਟ ਨਹੀਂ, ਬਾਹਲੀ ਛੋਟੀ ਹਾਈਟ ਨਹੀਂ, ਜਿੰਨੀ ਕੁ ਆਮ ਜਰਸੀਆਂ ਦੇ ਵਿੱਚ ਹੁੰਦੀ ਹੈ ਮੀਡੀਅਮ ਹਾਈਟ ਓਨੀ ਹੈਗੀ।
ਹੂੰ
ਹਜੇ ਦੋ ਸਾਲ ਦੇ ਵਿੱਚੋਂ ਅੱਜ ਅਠਾਰਾਂ ਦਿਨ ਹਜੇ ਘੱਟ ਆ ਗਏ, ਸਤਾਰਾਂ ਦਿਨ ਏਜ ਦੇ।
ਠੀਕ ਆ। ਹੂੰ ਠੀਕ ਆ ਬਾਈ।
ਹਾਂਜੀ, ਮੰਨ ਲਓ ਇੱਕ ਦੰਦ ਸੱਟ ਗਈ ਵੱਛੀ, ਦੋ ਦੰਦ ਦੋ ਦੰਦ ਜੇ ਚੱਕ ਲੈਣੇ।
ਹੂੰ ਠੀਕ ਆ ਬਾਈ,
ਸਟਰਕਚਰ ਤਾਂ ਇੰਨਾ ਸੋਹਣਾ ਜ਼ਿਆਦਾ ਜਿੰਨਾ ਕਹਿ ਦਈਏ ਆਪਾਂ, ਫੇਸ ਦੀ ਬਿਊਟੀ ਦੇਖ ਲਓ, ਕੁਆਲਿਟੀ ਤੇ ਉੱਪਰ ਅੱਪਰ ਦੀ ਬਹੁਤ ਜ਼ਿਆਦਾ ਸਿੱਧੀ ਹੈਗੀ।
ਸਹੀ ਗੱਲ, ਕਿਆ ਬਾਤ। ਹੂੰ ਸਹੀ ਗੱਲ ਆ ਬਾਈ। ਬਾਈ ਦੀ ਗੱਲ ਸਹੀ ਹੈ, ਚੀਜ਼ ਹੈ ਇੱਕ ਹਨਾ, ਬਰੀਡ ਤੇ ਕੰਮ ਕਰਨਾ ਤਾਂ ਮੰਨ ਕੇ ਚੱਲ ਇੱਕ ਸੀਮਨ ਵੀ ਬਹੁਤ ਚੰਗਾ ਲੱਗਿਆ ਦੱਸਿਆ ਬਾਈ ਨੇ।
ਬਾਈ ਆਪਣੇ ਆਪ ਦੇ ਹੱਥੀ ਲੱਗਿਆਗਾ, ਚੈਡਰ ਬੋਲ ਦਾ ਸੀਮਨ ਲੱਗਿਆਗਾ।
ਹੂੰ
ਸਟਰਕਚਰ ਅੱਗੇ ਥੱਲੇ ਤੋਂ ਆਰਡਰ ਦਾ ਸਾਈਜ਼ ਦਿਖਾ ਦੇ, ਭਾ ਸਵੈਲਿੰਗ ਚੱਕਣੀ ਸ਼ੁਰੂ ਹੋ ਗਈ ਤੇ ਥਣ ਦਿਖਾ ਦੇ ਦੂਰ ਤੇ ਐ ਕੱਲਾ ਕੱਲਾ ਪਿਆ, ਐ ਥੋੜੀ ਵੀ ਥਣ ਕੋਈ ਨੇੜੇ ਹੈਗਾ।
ਹੂੰ ਸਹੀ ਗੱਲ ਆ। ਲੈ ਹੂੰ ਕੱਲਾ ਕੱਲਾ ਥਣ, ਪੂਰੀ ਵਿੱਥਰੇ ਥਣ, ਤਿਆਰੀ ਖੈਰ ਬੈਠ ਦੀ ਬਹੁਤ ਚੰਗੀ ਹੈ।
ਤਿਆਰੀ ਬਹੁਤ ਜ਼ਿਆਦਾ ਚੰਗੀ ਹੋਣੀ ਹੈ ਡਾਕਟਰ, ਜਿੰਨੀ ਕਹਿ ਦਈਏ ਆਪਾਂ।
ਹੂੰ
ਹਜੇ ਦਸ ਦਿਨ ਕੱਢ ਜਾਣੇ ਆ ਬੈੜ ਨੇ।
ਸਹੀ ਗੱਲ ਆ ਬਾਈ। ਹੂੰ ਮੂਹਰੋਂ ਲੇਵਾ ਲੂਵਾ ਚੈੱਕ ਕਰ ਲਓ, ਕਮਾਲ ਦਾ, ਤੇ ਬਾਕੀ ਮੁੱਲ ਜਾਇਜ਼ ਆ ਬਾਈ। ਕਿਸੇ ਵੀਰ ਨੂੰ ਬੈਡ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।